ਹੈਲੋ ਦੋਸਤੋ, ਕੀ ਹਾਲ ਚਾਲ ਹੈ? ਅੱਜ ਅਸੀਂ ਆਏ ਹਾਂ ਸ਼ਹਿਰ ਕਾਦੀਆਂ ਵਾਲਪੇਪਰ ਦਾ ਕੰਮ ਕਰਨ। ਤੁਸੀਂ ਦੇਖ ਸਕਦੇ ਹੋ, ਕੈਮੀਕਲ ਸਾਡਾ ਤਿਆਰ ਹੋ ਚੁੱਕਾ ਹੈ। ਕੈਮੀਕਲ ਤਿਆਰ ਕਰਨ ਤੋਂ ਬਾਅਦ ਅਸੀਂ ਵਾਲਪੇਪਰ ਦੀ ਕਟਿੰਗ ਕਰਾਂਗੇ ਮੈਚਿੰਗ ਕਰਕੇ। ਡਿਜ਼ਾਈਨ ਨਾਲ ਡਿਜ਼ਾਈਨ ਮੈਚ ਕਰਨਾ ਹੁੰਦਾ ਹੈ। ਵਾਲਪੇਪਰ ਦੀ ਕਟਿੰਗ ਕਰਨ ਤੋਂ ਬਾਅਦ ਅਸੀਂ ਵਾਲਪੇਪਰ ਨੂੰ ਚੰਗੀ ਤਰ੍ਹਾਂ ਕੈਮੀਕਲ ਨਾਲ ਪੇਸਟ ਕਰਾਂਗੇ। ਵਾਲਪੇਪਰ ਨੂੰ ਪੇਸਟ ਕਰਨ ਤੋਂ ਬਾਅਦ ਦੀਵਾਰ ਨੂੰ ਚੰਗੀ ਤਰ੍ਹਾਂ ਕੈਮੀਕਲ ਨਾਲ ਪੇਸਟ ਕਰਾਂਗੇ। ਉਸ ਤੋਂ ਬਾਅਦ ਅਸੀਂ ਵਾਲਪੇਪਰ ਲਗਾਵਾਂਗੇ। ਵਾਲਪੇਪਰ ਲੱਗਣਾ ਸ਼ੁਰੂ ਹੋ ਚੁੱਕਾ ਹੈ, ਤੁਸੀਂ ਦੇਖ ਸਕਦੇ ਹੋ। ਵਾਲਪੇਪਰ ਲੱਗ ਰਿਹਾ ਹੈ, ਤੁਸੀਂ ਦੇਖ ਸਕਦੇ ਹੋ। ਕੰਮ ਚੈੱਕ ਕਰੋ ਕਿੱਦਾਂ ਦਾ ਲੱਗਾ ਤੁਹਾਨੂੰ, ਸਫਾਈ ਚੈੱਕ ਕਰੋ। ਵਾਲਪੇਪਰ ਦੀ ਕਟਿੰਗ ਅਸੀਂ ਨਾਲ ਨਾਲ ਕਰਾਂਗੇ। ਕਟਿੰਗ ਬਿਲਕੁਲ ਸਾਫ਼ ਤੇ ਸਿੱਧੀ ਕਰਾਂਗੇ। ਤੁਸੀਂ ਦੇਖ ਸਕਦੇ ਹੋ, ਕੰਮ ਬਿਲਕੁਲ ਸਫਾਈ ਨਾਲ ਤੇ ਵਧੀਆ ਤਰੀਕੇ ਨਾਲ ਹੋ ਰਿਹਾ ਹੈ। ਤੁਸੀਂ ਦੇਖ ਸਕਦੇ ਹੋ, ਡਰਾਇੰਗ ਰੂਮ ਵਿੱਚ ਵਾਲਪੇਪਰ ਲੱਗਾ ਹੈ ਇੱਕ ਦੀਵਾਰ ਤੇ, ਬੈਕ ਸਾਈਡ ਤੇ। ਚੈੱਕ ਕਰੋ ਕਿੱਦਾਂ ਦਾ ਲੱਗਾ ਤੁਹਾਨੂੰ ਕੰਮ। ਲਾਈਕ, ਸ਼ੇਅਰ ਤੇ ਕਮੈਂਟ ਜ਼ਰੂਰ ਕਰਿਓ ਤੇ ਦੱਸਿਓ ਸਾਡਾ ਕੰਮ ਕਿਵੇਂ ਦਾ ਲੱਗਾ ਤੁਹਾਨੂੰ।